ਵੈਸੇ ਤਾਂ ਕੁਦਰਤ ਨੇ ਹਰ ਇੱਕ ਇਨਸਾਨ ਦੇ ਅੰਦਰ ਕਲਾਕਾਰ ਦਿੱਤਾ, ਪਰ ਉਸ ਨੂੰ ਸਮਝਣਾ, ਉਸ ਨੂੰ ਪਰਖਣਾ ਜਾਂ ਫਿਰ ਬਹੁਤ ਵਾਰੀ ਜਿਹੜੀ ਕਲਾ ਹੈ ਉਹ ਇਨਸਾਨ ਦੇ ਅੰਦਰੇ ਮਰ ਜਾਂਦੀ। ਤੇ ਅਸੀਂ ਅੱਜ ਇੱਕ ਤੁਹਾਨੂੰ ਬਹੁਤ ਹੀ ਅਹਿਮ ਕਲਾਕਾਰ ਜੋ ਉਹਨਾਂ ਗੱਲਾਂ ਨੂੰ ਢਲਾਉਂਦਾ ਹੈ ਜੋ ਕਿ ਕਹਿੰਦੇ ਨੇ ਕਿ ਨੌਜਵਾਨਾਂ ਵਾਸਤੇ ਪੰਜਾਬ 'ਚ ਕੰਮ ਨਹੀਂ ਹੈ, ਪਰ ਇਹ ਨੌਜਵਾਨ ਆਪਣੀ ਕਲਾ ਦੇ ਰਾਹੀਂ ਜਿੱਥੇ ਆਪਣਾ ਰੁਜ਼ਗਾਰ ਚਲਾ ਰਿਹਾ, ਆਪਣਾ ਪਰਿਵਾਰ ਪਾਲ ਰਿਹਾ, ਉੱਥੇ ਹੋਰਾਂ ਦੇ ਲਈ ਇੱਕ ਮਾਰਗਦਰਸ਼ਨ ਹੈ। ਅਸੀਂ ਦਿਖਾਵਾਂਗੇ ਤੁਹਾਨੂੰ ਕਿ ਜਦੋਂ ਆਪਾਂ ਕੁਰਾਲੀ ਤੋਂ ਮੋਰਿੰਡਾ ਨੂੰ ਜਾਈਏ ਮੇਨ ਰੋਡ, ਉੱਥੇ ਇਹ ਕਲਾਕਾਰ ਬੈਠਾ। ਅਸੀਂ ਸਾਰੀ ਤੁਹਾਨੂੰ ਗੱਲਬਾਤ ਸੁਣਾਵਾਂਗੇ ਤੇ ਜਾਣਾਂਗੇ ਕਿ ਕਿਵੇਂ ਇਸ ਕਲਾਕਾਰ ਕਲਾਕਾਰੀ ਦੇ ਰਾਹੀਂ ਉਹ ਕੀ ਕੀ ਬਣਾਉਂਦੇ ਨੇ। ਤੇ ਆਓ ਗੱਲਬਾਤ ਕਰਦੇ ਹਾਂ। ਚੱਲ ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਉਹ ਠੀਕ ਠਾਕ ਹੋ ਜੀ?
ਹਾਂਜੀ ਬਿਲਕੁਲ ਜੀ, ਆਪ ਸੁਣਾਓ?
ਤੇ ਵੀਰ ਜੀ ਫਿਰ ਕਿੰਨੀ ਕੁ ਦੇਰ ਹੋ ਗਈ ਆਹ ਕਲਾਕਾਰੀ ਜਿਹੜੀ ਤੁਸੀਂ ਕੰਮ ਕਰ ਰਹੇ ਹੋ ਤੇ ਕੀ ਕੀ ਬਣਾ ਰਹੇ ਹੋ, ਸਾਨੂੰ ਜ਼ਰੂਰ ਇਹਦੇ ਬਾਰੇ ਜਾਣਕਾਰੀ ਦਿਓ।
ਕੰਮ ਕਰਦੇ ਜੀ ਆਪਾਂ ਨੂੰ ਹੋ ਗਏ ਤਕਰੀਬਨ ਬਾਰਾਂ ਚੌਦਾਂ ਸਾਲ ਜੀ।
ਹਾਂਜੀ।
ਬਾਕੀ ਜੀ ਆਪਾਂ ਗੁਰਦੁਆਰਾ ਸਾਹਿਬ ਤੋਂ ਲੈ ਕੇ, ਠੀਕ ਹੈ ਜੀ, ਮੰਦਿਰਾਂ ਦੇ, ਕੋਈ ਸੱਭਿਆਚਾਰਕ ਦਾ, ਕਲਚਰ ਦਾ, ਠੀਕ ਹੈ ਜੀ, ਸਿੱਖ ਇਤਿਹਾਸ ਦੇ ਰਿਲੇਟਡ ਕਿਸੇ ਵੀ ਤਰ੍ਹਾਂ ਦਾ ਹਨਾ, ਬਾਕੀ ਬਾਜ ਵਗੈਰਾ, ਹੋਰ ਐਨੀਮਲਸ ਵਗੈਰਾ, ਪਾਰਕਾਂ ਦਾ ਕੰਮ, ਸਕੂਲਾਂ ਦਾ, ਮਤਲਬ A to Z ਹਰ ਤਰ੍ਹਾਂ ਦਾ ਕੰਮ ਕਰਦੇ ਆ ਕਸਟਮਰ ਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ।
ਕਾਹਦਾ ਸੀਮਿੰਟ ਦਾ ਬਣਾਉਂਦੇ ਹੋ, ਪਲਾਸਟਿਕ ਦਾ? ਕਾਹਦਾ?
ਇਹ ਫਾਈਬਰ ਗਲਾਸ ਦੇ ਵਿੱਚ ਅਸੀਂ ਤਿਆਰ ਕਰਦੇ ਹਾਂ ਜੀ।
ਆਪਣੇ ਹੱਥੀਂ?
ਹਾਂਜੀ ਬਿਲਕੁਲ ਜੀ, ਲੌਂਗ ਲਾਈਫ ਚੀਜ਼ਾਂ ਨੇ ਇਹ ਤੇ ਸਾਰੀ ਉਮਰ ਲਈ ਮਤਲਬ ਆਪਾਂ ਕਹਿ ਲਈਏ ਜਿਵੇਂ ਪ੍ਰੋਡਕਟ ਬਣਾਉਂਦੇ ਆ ਜੀ।
ਹੂੰ ਤੇ ਕਿਵੇਂ ਦਾ ਰਿਸਪੌਂਸ ਮਿਲਦਾ ਬਾਈ? ਤੁਸੀਂ ਬੇਸ਼ੱਕ ਮਾਰਕੀਟ ਤੋਂ ਹਟ ਕੇ ਬੈਠੇ ਹੋ, ਕਿਵੇਂ ਦਾ ਰਿਸਪੌਂਸ ਮਿਲਦਾ?
ਰਿਸਪੌਂਸ ਵਧੀਆ ਜੀ, ਬਹੁਤ ਵਧੀਆ ਸਾਨੂੰ ਤਾਂ, ਕਿਉਂਕਿ ਸਾਡਾ ਕੰਮ ਵੀ ਇਦਾਂ ਦਾ ਜੀ ਯੂਨੀਕ ਆ, ਮਿਹਨਤ ਦਾ ਕੰਮ ਆ, ਇਸ ਕਰਕੇ ਅਸੀਂ ਥੋੜਾ ਮਾਰਕੀਟ ਤੋਂ ਸਾਈਡ ਤੇ ਹੀ ਆ।
ਹੂੰ
ਠੀਕ ਹੈ ਜੀ, ਡਸਟ ਵਗੈਰਾ ਵੀ ਹੋ ਜਾਂਦੀ ਆ ਸਾਡੇ ਕੰਮ ਦੇ ਵਿੱਚ ਤੇ ਬਹੁਤ ਵਧੀਆ ਰਿਸਪੌਂਸ ਆ ਜੀ, ਕਿਉਂਕਿ ਫਲਾਵਰ ਪੌਟਸ ਤੋਂ ਲੈ ਕੇ ਹਰ ਕੰਮ ਦੇ ਵਿੱਚ ਸਾਡੀ ਮਤਲਬ ਹੈ ਰਿਕੁਆਇਰਮੈਂਟ ਦੇ ਹਿਸਾਬ ਨਾਲ ਅਸੀਂ ਚੀਜ਼ ਬਣਾ ਦਿੰਦੇ ਹਾਂ ਜੀ। ਇਹ ਜੀ ਗੁਰਦੁਆਰਾ ਸਾਹਿਬ ਦੇ ਕਲਸ ਨੇ ਜੀ, ਇਹ ਬਾਉਂਡਰੀ ਦੇ ਉੱਤੇ ਲੱਗਣੇ ਆ ਜੀ ਤੇ ਇਹ ਬਣਾਏ ਜਾ ਰਹੇ ਆ।
ਹੂੰ ਹੂੰ
ਐਦਾਂ ਦੀ ਕਲਸ ਬਣਾ ਕੇ ਅਸੀਂ ਤਿਆਰ ਕਰਨੇ ਆ, ਇਹ ਐਦਾਂ ਇਹ ਕਲਸ ਬਣ ਜਾਣਾ ਜੀ। ਆਹ
ਸਭ ਤੋਂ ਵੱਡੀ ਗੱਲ ਹੈ ਵੀ ਤੁਸੀਂ ਆਪਣੇ ਹੱਥੀਂ ਸਾਰਾ ਕੰਮ ਕਰਦੇ ਹੋ, ਕੋਈ ਮਸ਼ੀਨ ਦੀ ਕੋਈ ਮਦਦ ਨਹੀਂ ਲੈਂਦੇ ਹੋ ਤੁਸੀਂ।
ਨਹੀਂ ਜੀ, ਕੋਈ ਮਸ਼ੀਨ ਦੀ ਲੋੜ ਨਹੀਂ ਹੈ ਜੀ ਇਹਦੇ ਵਿੱਚ, ਸਾਰਾ ਹੱਥ ਦਾ ਕੰਮ ਆ ਜੀ, ਹੱਥ ਦੇ ਨਾਲ ਹੀ ਬਣਨਾ ਹੈ। ਹਰ ਇੱਕ ਚੀਜ਼ ਮਿਹਨਤ ਵੀ ਹੱਥ ਨਾਲ ਹੀ ਹੋਣੀ ਆ ਤੇ ਹੱਥ ਨਾਲ ਹੀ ਤਿਆਰ ਕੀਤਾ ਜਾਣਾ ਜੀ ਇਹ।
ਹੂੰ ਤੇ ਕਿੰਨੇ ਬੰਦੇ ਕੰਮ ਕਰਦੇ ਹੋ ਤੁਸੀਂ?
ਹਾਂਜੀ, ਅਸੀਂ ਜੀ ਆਲਰੇਡੀ ਤਿੰਨ ਬੰਦੇ ਕੰਮ ਕਰਦੇ ਹਾਂ ਜੀ ਇਸ ਟਾਈਮ, ਤੇ ਦੋ ਭਾਈ ਨੇ ਮੇਰੇ ਨਾਲ ਲੱਗੇ ਹੋਏ ਜੀ ਤੇ ਬਾਕੀ ਜੀ ਇੱਕ ਮੈਂ।
ਹੂੰ ਹੂੰ
ਬਾਕੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਜਿੱਦਾਂ ਬਾਹਰ ਸਾਈਡਾਂ ਦੇ ਕੰਮ ਚੱਲਦਾ ਜੀ, ਉਹ ਅਲੱਗ-ਅਲੱਗ ਸਾਡੀ ਟੀਮ ਬਣੀ ਹੋਈ ਆ, ਅਸੀਂ ਟੀਮ ਦੇ ਨਾਲ ਕੰਮ ਕਰਦੇ ਹਾਂ।
ਤੇ ਜਿਵੇਂ ਅੱਜ ਕੱਲ ਵੀ ਆਨਲਾਈਨ ਦਾ ਸਿਸਟਮ ਬਹੁਤ ਹੋ ਗਿਆ, ਵੀ ਉਹਦੇ ਨਾਲ ਕੋਈ ਫਰਕ ਤਾਂ ਨਹੀਂ ਪੈਂਦਾ ਤੁਹਾਡੇ ਕੰਮ ਨੂੰ?
ਹਾਂਜੀ, ਨਹੀਂ ਜੀ, ਸਾਨੂੰ ਤਾਂ ਰਿਸਪੌਂਸ ਹੀ ਆ। ਸਾਡਾ ਇੰਸਟਾਗ੍ਰਾਮ ਦੇ ਉੱਤੇ ਅਕਾਊਂਟ ਬਣਾਇਆ ਹੋਇਆ ਜੋਤ ਹੈਂਡੀਕ੍ਰਾਫਟਸ ਕਰਕੇ ਜੀ, ਤੇ ਬਾਕੀ ਇੱਕ ਸਾਡਾ ਭਾਈ ਆ, ਉਹਨੇ YouTube ਤੇ ਚੈਨਲ ਵੀ ਸਾਡਾ ਕਰਿਆ ਹੋਇਆ ਜੀ।
ਹੂੰ ਹੂੰ
ਤੇ ਸਾਨੂੰ ਤਾਂ ਉਹਦੇ ਨਾਲ ਜੀ ਰਿਸਪੌਂਸ ਹੀ ਆ, ਕੋਈ ਵਧੀਆ ਅੱਗੇ ਰਿਸਪੌਂਸ ਮਿਲਦਾ ਵਾ, ਜਿੱਦਾਂ ਜਿੱਦਾਂ ਸਾਡਾ ਕੰਮ ਗਰੋਥ ਕਰਦਾ ਵਾ ਜੀ, ਬਾਹਰਲੇ ਦੇਸ਼ਾਂ ਤੱਕ ਚਲਿਆ ਜਾਂਦਾ ਜੀ ਸਮਾਨ ਕਿਸੇ ਦੇ ਕੋਲ।
ਕਈ ਵਾਰੀ ਲੋਕ ਡਿਜ਼ਾਈਨ ਦੇਖ ਕੇ ਵੀ ਦੱਸਦੇ ਹੋਣ ਵੀ ਐਵੇਂ ਦਾ ਡਿਜ਼ਾਈਨ ਬਣਾ ਦਿਓ।
ਬਿਲਕੁਲ ਜੀ, ਬਿਲਕੁਲ ਬਣ ਜਾਂਦਾ ਜੀ, ਸੇਮ ਟੂ ਸੇਮ ਉਦਾਂ ਦੀ ਕੋਈ ਪਿਕਚਰ ਲੈ ਕੇ ਆਉਂਦਾ ਸਾਡੇ ਕੋਲੇ, ਉਹ ਵੀ ਚੀਜ਼ਾਂ ਤਿਆਰ ਹੋ ਜਾਂਦੀਆਂ ਜੀ।
ਹੁਣ ਤੁਸੀਂ ਕੀ ਕੀ ਬਣਾਇਆ ਹੋਇਆ ਸਾਨੂੰ ਦਿਖਾਓਗੇ ਜਰਾ?
ਬਿਲਕੁਲ ਜੀ, ਆਜੋ ਤੁਹਾਨੂੰ ਆਪਾਂ ਇਹ ਸਾਰਾ ਦਿਖਾਉਨੇ ਆ। ਇਹ ਜੀ ਮੰਦਰ ਸਾਹਿਬ ਲਈ ਬਣਾਇਆ ਜੀ ਅਸੀਂ, ਜਿੱਦਾਂ ਮੰਦਰ ਸਾਹਿਬ ਦੇ ਉੱਪਰ ਲਗਾਉਣਾ ਜੀ ਇਹ ਉਹਨਾਂ ਨੇ।
ਹੂੰ
ਇਹ ਖੰਨਾ ਸਾਈਡ ਹੈਗਾ ਜੀ, ਉਹਨਾਂ ਦਾ ਆਰਡਰ ਆ ਜੀ, ਇਹ ਤਿਆਰ ਕਰਕੇ ਰੱਖਿਆ ਹੋਇਆ ਜੀ। ਇਹ ਫਲਾਵਰ ਪੌਟ ਆ ਜਾਂਦਾ ਜੀ, ਇਹ ਫਲਾਵਰ ਪੌਟ ਫਾਰਮ ਹਾਊਸ ਤੇ ਲਗਾਉਂਦੇ ਆ, ਪੈਲਸਾਂ ਦੇ ਵਿੱਚ ਲੱਗ ਜਾਂਦਾ, ਵਾਟਰਫਾਲ ਵੀ ਬਣਾ ਕੇ ਲਗਾ ਦਿੰਦੇ ਆ ਇਹਨਾਂ ਦੇ ਜੀ, ਹਨਾ।
ਆ ਹੂੰ
ਇਹ ਅਲੱਗ-ਅਲੱਗ ਤਿੰਨ ਚਾਰ ਤਰ੍ਹਾਂ ਦੇ ਜੀ ਫਲਾਵਰ ਪੌਟ ਹੀ ਹੈਗੇ ਆ ਪਏ ਇੱਥੇ।
ਹੂੰ
ਕਲਰ ਦੀ ਡਿਮਾਂਡ ਦੇ ਹਿਸਾਬ ਨਾਲ ਕਲਰ ਹੋ ਜਾਂਦੇ ਆ। ਬਾਕੀ ਕੋਈ ਫਲਾਵਰ ਪੌਟ ਦਾ ਘਰ ਲਈ ਜਾਂ ਤੁਸੀਂ ਕਿੱਦਾਂ ਵੀ ਕੋਈ ਨਵਾਂ ਡਿਜ਼ਾਈਨ ਵੀ ਬਣਾਉਣਾ ਤਾਂ ਉਹ ਵੀ ਤਿਆਰ ਹੋ ਜਾਏਗਾ। ਇਹ ਡੱਕਸ ਨੇ ਜੀ ਉੱਪਰ ਪਈਆਂ ਨੇ ਜਿਹੜੀਆਂ, ਇਹ ਸਮਾਲ ਦੇ ਵਿੱਚ ਡੱਕਸ ਤੁਸੀਂ ਪਾਰਕ ਦੇ ਵਿੱਚ ਰੱਖ ਸਕਦੇ ਹੋ, ਹਨਾ, ਜਾਂ ਜੇ ਤੁਹਾਡੇ ਕੋਈ ਵਾਟਰਫਾਲ ਵਗੈਰਾ ਬਣਾਈ ਆ ਤਾਂ ਉਹਦੇ ਵਿੱਚ ਵੀ ਛੱਡ ਸਕਦੇ ਹੋ, ਇਹ ਤੈਰਦੀਆਂ ਰਹਿਣਗੀਆਂ, ਉਸ ਤਰੀਕੇ ਨਾਲ ਵੀ ਤਿਆਰ ਕਰ ਦਾਂਗੇ ਜੀ।
ਹੂੰ
ਇਹ ਥੋੜੇ ਛੋਟੇ ਆ ਗਏ ਜੀ, ਇਹ ਵੀ ਫਲਾਵਰ ਪੌਟ ਨੇ।
ਹੂੰ
ਹਾਂਜੀ, ਇਹ ਸ਼ੇਰ ਬਣਾਇਆ ਹੋਇਆ ਜੀ।
ਤੇ ਇਹ ਡਸਟਬਿਨ ਹੈਗੇ ਆ ਜੀ, ਪੈਂਗੁਇਨ ਦਾ ਸਮਾਲ ਦੇ ਵਿੱਚ ਆ, ਇਹ ਥੋੜਾ ਲਾਰਜ ਆ ਜੀ। ਡਸਟਬਿਨ ਆਪਣੇ ਕੋਲ ਹੋਰ ਵੀ ਦਸ ਬਾਰਾਂ ਪ੍ਰਕਾਰ ਦੇ ਹੈਗੇ ਆ ਐਨੀਮਲਸ ਦੇ ਵਿੱਚ, ਰੈਬਿਟ ਹੋ ਗਿਆ, ਡੋਰੇਮੋਨ ਹੋ ਗਿਆ ਜੀ, ਹੋਰ ਕਾਫੀ ਤਰ੍ਹਾਂ ਦੇ ਡਸਟਬਿਨ ਆ ਜੀ। ਗੁਰਦੁਆਰਾ ਸਾਹਿਬ ਲਈ ਖੰਡਾ ਸਾਹਿਬ ਬਣਾਇਆ ਹੋਇਆ ਜੀ ਸਾਡਾ।
ਹੂੰ
ਇਹ ਤੁਸੀਂ ਹਾਈਟ ਦੇ ਉੱਪਰ ਲਾ ਸਕਦੇ ਹੋ, ਫੁੱਲ ਤੋਂ ਫੁੱਲ ਸਾਈਜ਼, ਜਿੰਨਾ ਮਰਜ਼ੀ ਵੱਡਾ ਸਾਈਜ਼, ਜਿੰਨਾ ਮਰਜ਼ੀ ਛੋਟਾ ਸਾਈਜ਼, ਤੁਹਾਡੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਇਹ ਤਿਆਰ ਕਰਕੇ ਦੇ ਸਕਦੇ ਹਾਂ ਅਸੀਂ ਤੁਹਾਨੂੰ। ਬਾਹਰ ਲਾਓ, ਆਊਟਡੋਰ ਲਾਓ, ਲੌਂਗ ਲਾਈਫ ਆ ਜੀ। ਪੇਂਟ ਵੀ ਅੱਛੀ ਕੁਆਲਿਟੀ ਦੇ ਆ, ਦੋ ਦੋ ਤਿੰਨ ਤਿੰਨ ਸਾਲ ਖਰਾਬ ਨਹੀਂ ਹੁੰਦੇ ਹੈਗੇ ਜੀ। ਲਾਇਨ ਆ ਗਿਆ, ਸ਼ੇਰ ਆ ਜੀ ਇਹ ਸਮਾਲ ਦੇ ਵਿੱਚ। ਇਹ ਵੀ ਤੁਸੀਂ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਪੋਜ਼ ਦੇ ਵਿੱਚ ਘਰ ਦੇ ਲਈ, ਮੰਦਿਰ ਦੇ ਲਈ ਜਾਂ ਕਿਤੇ ਆਪਣੇ ਪਾਰਕ ਦੇ ਲਈ, ਜਿੱਦਾਂ ਦੀ ਤੁਸੀਂ ਚੀਜ਼ ਕਹੋਗੇ ਅਸੀਂ ਤਿਆਰ ਕਰ ਦਾਂਗੇ।
ਡੈਕੋਰੇਸ਼ਨ ਵਾਸਤੇ ਆਪਾਂ ਕਰ
ਬਿਲਕੁਲ ਜੀ, ਡੈਕੋਰੇਸ਼ਨ ਲਈ। ਇਹ ਬਾਜ ਆ ਜੀ, ਇਹ ਉੱਡਦਾ ਬਾਜ ਬਣਾਇਆ ਜੀ। ਇਹ ਵੀ ਤੁਸੀਂ ਰਿਕੁਆਇਰਮੈਂਟ ਦੇ ਹਿਸਾਬ ਨਾਲ ਜਿੱਥੇ ਤੁਸੀਂ ਚਾਹੋ ਅਸੀਂ ਲਗਾ ਸਕਦੇ ਹਾਂ। ਜਿਵੇਂ ਲੋਕ ਛੱਤ ਦੇ ਉੱਪਰ ਲਗਾਉਂਦੇ ਆ ਜੀ, ਹਨਾ, ਘੋੜਾ ਲਗਾ ਲੈਂਦੇ ਆ ਜੀ, ਬਲਦ ਵਗੈਰਾ ਲਗਾ ਲੈਂਦੇ ਆ ਉੱਪਰ ਛੱਤ ਦੇ ਉੱਪਰ।
ਹੂੰ
ਇਹ ਸਮਾਲ ਦੇ ਵਿੱਚ ਬਾਜ ਆਂਦਾ। ਉਹ ਸਾਹਮਣੇ ਦੇਖੋ ਜੀ, ਬਾਜ ਆਪਣਾ ਤਿਆਰ ਕਰਕੇ ਰੱਖਿਆ ਹੋਇਆ ਜੀ।
ਹੂੰ
ਇਹ ਕੋਰਾ ਸੀ, ਇਹ ਸਮਾਲ ਛੋਟੇ ਆ ਗਏ ਜੀ। ਇਹ ਡਰਾਇੰਗ ਰੂਮ ਵਗੈਰਾ ਦੇ ਵਿੱਚ ਵੀ ਰੱਖ ਸਕਦੇ ਹੋ, ਠੀਕ ਹੈ ਜੀ। ਅਲੱਗ-ਅਲੱਗ ਨੇ ਸਾਰੇ ਛੋਟੇ ਟੇਬਲ ਵਗੈਰਾ। ਇਹ ਪਾਰਕਾਂ ਦੇ ਲਈ ਆ ਗਏ ਜੀ। ਡੀਅਰ ਦਾ ਸੈੱਟ ਆ ਗਿਆ, ਛੋਟਾ ਜਿਹਾ ਸਮਾਲ ਜਿਹਾ ਇਹ। ਇਹਦੇ ਵਿੱਚ ਜੇ ਵੱਡੇ ਸਾਡੇ ਕੋਲ ਚਾਰ ਦਾ ਵੀ ਸੈੱਟ ਹੈਗਾ ਜੀ। ਇਹ ਅਸੀਂ ਡੈਮੋ ਤੇ ਲਾ ਰੱਖੇ ਆ ਪੀਸ ਜਿਹੜੇ ਸਮਾਲ ਅਸੀਂ ਡਿਟੇਲ ਹੋ ਜਾਂਦੀ ਆ। ਇਹ ਜੀ ਪੌਟ ਆ ਗਏ, ਇਹ ਪੌਟ ਆ ਜੀ ਸਾਰੇ ਅਲੱਗ-ਅਲੱਗ। ਇਹ ਡੈਕੋਰੇਸ਼ਨ ਦੇ ਪੀਸ ਆ, ਇਹ ਥੋੜੇ ਜਿਹੇ ਅਲੱਗ-ਅਲੱਗ ਆ। ਇਹ ਗਾਗਰ ਜਿਵੇਂ ਹੈ ਨਾ, ਇਹ ਸਮਾਲ ਆ ਗਿਆ। ਇਹ ਸਾਰੇ ਫਲਾਵਰ ਪੌਟ ਆ, ਘਰ ਦੇ ਵਿੱਚ ਰੱਖ ਸਕਦੇ ਹੋ ਤੁਸੀਂ, ਹਨਾ। ਤੇ ਮਹਾਤਮਾ ਬੁੱਧ ਦੇ ਆ ਗਏ ਜੀ, ਦੇਖੋ ਅੱਗੇ, ਹਨਾ। ਇਹ ਵੀ ਡੈਕੋਰੇਸ਼ਨ ਲਈ ਨੇ, ਅਲੱਗ-ਅਲੱਗ ਆ ਜੀ। ਜਿੱਦਾਂ ਦਾ ਤੁਸੀਂ ਪੌਟ ਵੀ ਕਹੋਗੇ ਘਰ ਦੇ ਵਿੱਚ ਲਈ ਡੈਕੋਰੇਸ਼ਨ ਲਈ, ਉਹ ਸਾਰੇ ਅਸੀਂ ਤਿਆਰ ਕਰ ਸਕਦੇ ਹਾਂ ਜੀ। ਇਹ ਮੰਦਿਰ ਦੇ ਲਈ ਥੱਲੇ ਪੀੜਾ ਸਾਹਿਬ ਆ ਜਾਂਦੇ ਆ ਜੀ। ਜਿਵੇਂ ਅੰਦਰ ਤੁਸੀਂ ਮਹਾਰਾਜ ਦੇ ਸਰੂਪ ਲਈ ਪੀੜਾ ਸਾਹਿਬ ਰੱਖਣਾ, ਇਹ ਸਮਾਲ ਮੰਦਿਰ ਦਾ ਆ ਗਿਆ ਜੀ ਡੂਮ, ਇਹ ਵੀ ਮੰਦਿਰ ਦੇ ਲਈ ਬਣਾਇਆ ਹੋਇਆ। ਅੱਗੇ ਜੀ ਇਹ ਗੁਰਦੁਆਰਾ ਸਾਹਿਬ ਦਾ ਆ ਜਾਂਦਾ ਜੀ। ਗੁਰਦੁਆਰਾ ਸਾਹਿਬ ਦੀ ਜੀ ਪਾਲਕੀ ਸਾਹਿਬ, ਡਿਊਟੀ ਪਾਲਕੀ ਸਾਹਿਬ ਸਾਰਾ ਅਸੀਂ ਤਿਆਰ ਕਰਦੇ ਹਾਂ ਜੀ ਔਨ ਆਰਡਰ। ਇਹ ਸਮਾਲ ਚੀਜ਼ਾਂ ਅਸੀਂ ਬਣਾ ਕੇ ਰੱਖਦੇ ਹਾਂ। ਇਹ ਦੇਖੋ ਡੂਮ ਬਣਾਇਆ ਹੋਇਆ ਦੋ ਢਾਈ ਫੁੱਟ ਦਾ, ਇਹ ਦਸ ਇੰਚ ਦੀ ਗੁੰਮਤੀ ਹੈ ਜੀ। ਅਲੱਗ-ਅਲੱਗ ਇਹਦੇ ਵਿੱਚ ਵੀ ਡਿਜ਼ਾਈਨ ਹੈਗੇ ਆ ਸਾਡੇ ਕੋਲੇ। ਇਹ ਡੇਢ ਫੁੱਟ ਚ ਆ ਜਾਂਦੀ ਹੈ ਜੀ, ਹਨਾ। ਇਹ ਪਾਲਕੀ ਸਾਹਿਬ ਦੇ ਉੱਪਰ ਲੱਗਣ ਲਈ ਡੂਮ ਆ ਗਿਆ ਜੀ। ਮਤਲਬ ਅਲੱਗ-ਅਲੱਗ ਸਾਰੀਆਂ ਚੀਜ਼ਾਂ ਨੇ, ਜਿਹੜੀ ਚੀਜ਼ ਤੁਸੀਂ ਕਹੋਗੇ ਅਸੀਂ ਉਹੀ ਤਿਆਰ ਕਰ ਦਾਂਗੇ। ਕੋਈ ਪਿਕਚਰ ਲੈ ਕੇ ਆਓਗੇ, ਉਹ ਵੀ ਤਿਆਰ ਕੀਤੀ ਜਾਂਦੀ ਹੈ ਜੀ ਸਾਡੇ ਵੱਲੋਂ।
ਇਹ ਜੀ ਅੱਜ ਕੱਲ ਵਿਆਹ ਸ਼ਾਦੀਆਂ ਦੇ ਵਿੱਚ ਲੱਗਦਾ ਜੀ ਟੱਬ ਆ ਜੀ ਇਹ।
ਗੁਲਾਬ ਵਗੈਰਾ ਪਾਉਂਦੇ ਆ ਇਹਦੇ 'ਚ ਨਾ।
ਹਾਂਜੀ ਹਾਂਜੀ, ਇਹ ਉਸ ਚੀਜ਼ ਲਈ ਬਣਾਇਆ ਹੋਇਆ। ਇਹ ਇਹ ਗੁੰਬਦ ਸਾਹਿਬ ਆ ਗਏ ਜੀ। ਇਹ ਮਸ਼ਰੂਮ ਆ ਛੋਟੀ ਸਮਾਲ ਜੀ, ਇਹ ਵੀ ਪਾਰਕ ਦੇ ਵਿੱਚ ਰੱਖਣ ਲਈ। ਮਹਾਤਮਾ ਬੁੱਧ ਜੀ ਆ ਜਾਂਦੇ ਆ ਜੀ।
ਹੂੰ
ਬਾਕੀ ਅੱਜ ਕੱਲ ਸਾਰੇ ਘਰਾਂ ਦੇ ਵਿੱਚ ਪਾਵੇ ਲੱਗ ਰਹੇ ਆ ਜੀ, ਉੱਪਰ ਡਿਜ਼ਾਈਨ ਚੇਂਜ ਹੋ ਗਏ ਘਰਾਂ ਦੇ ਜੀ, ਉਹ ਵੀ ਅਸੀਂ ਮੈਨੂਫੈਕਚਰ ਕਰਦੇ ਆ ਜੀ ਸੀਮੈਂਟ ਵਗੈਰਾ ਦੇ ਵਿੱਚ। ਇਹ ਡਕਸ ਵਗੈਰਾ ਆ ਗਈਆਂ ਜੀ, ਇਹ ਇਹ ਵੀ ਫਲਾਵਰ ਪੌਟ ਆ ਜੀ, ਇਹ ਵੀ ਡੈਕੋਰੇਸ਼ਨ ਲਈ ਬਣਾਏ ਹੋਏ ਆ ਜੀ। ਇਹ ਵੇਟ ਆ ਜਾਂਦੇ ਆ ਜੀ ਫਾਈਬਰ ਦੇ ਵਿੱਚ, ਇਹ ਵੀ ਆਪਾਂ ਤਿਆਰ ਕਰਦੇ ਆ ਜੀ। ਜਿਵੇਂ ਟਰੈਕਟਰਾਂ ਦੇ ਫਾਈਬਰ ਦੀਆਂ ਛਤਰੀਆਂ ਹੋ ਗਈਆਂ, ਵੇਟ ਹੋ ਗਏ, ਜਾਂ ਤੁਸੀਂ ਕਿਸੇ ਵੀ ਤਰ੍ਹਾਂ ਦਾ ਫਾਈਬਰ ਦਾ ਕੋਈ ਕੰਮ ਆ ਟਰੈਕਟਰ ਦੇ ਰਿਲੇਟਡ, ਕੋਈ ਬੱਸ ਹੋਵੇ ਜੀ, ਹਨਾ, ਹਰ ਇੱਕ ਚੀਜ਼ ਦੇ ਵਿੱਚ ਆਪਾਂ ਫਾਈਬਰ ਲਾਈਨ ਦਾ ਕੰਮ ਕਰਦੇ ਆ ਜੀ। ਇਹ ਨਜ਼ਰ ਪੱਟੂ ਵਗੈਰਾ ਜੀ, ਸੂਰਿਆ ਦੇਵਤਾ ਜੀ, ਇਹ ਵੀ ਤਿਆਰ ਬਣਾ ਦਿੰਦੇ ਆ ਜੀ, ਫਾਈਬਰ ਦੇ ਵਿੱਚ ਤਿਆਰ ਕੀਤੇ ਹੋਏ ਆ ਜੀ। ਨਾ ਕਦੇ ਖਰਾਬ ਹੋਣ, ਨਾ ਜੀ ਕਦੇ ਟੁੱਟਣ। ਇਹ ਕਮਰ ਵਗੈਰਾ ਲਾਇਆ ਜਾਂਦਾ ਨਾ, ਪੇਂਟ ਕਰਨ ਤੋਂ ਪਹਿਲਾਂ ਇਹਨਾਂ ਦੀ ਫਿਨਿਸ਼ਿੰਗ ਦਿੱਤੀ ਜਾਂਦੀ ਆ, ਪ੍ਰਾਈਮਰ ਹੋਣੇ ਆ, ਫਿਰ ਪੇਂਟ ਹੋਣੇ ਆ ਜੀ। ਇਹ ਉਹਨਾਂ ਚੀਜ਼ਾਂ ਨੂੰ ਤਿਆਰ ਕੀਤਾ ਜਾਂਦਾ ਜੀ। ਫਿਰ ਤਿਆਰ ਹੋ ਕੇ ਪ੍ਰੋਡਕਟ ਇਦਾਂ ਜੀ ਬਣ ਜਾਣੇ ਆ ਸਾਫ ਸੁਥਰੇ। ਉੱਪਰ ਜੀ ਹਰਮੰਦਰ ਸਾਹਿਬ ਦਾ ਜੀ, ਇਹ ਵੀ ਰਿਲੀਫ ਦੇ ਵਿੱਚ ਤਿਆਰ ਕੀਤਾ ਹੋਇਆ ਜੀ। ਇਹ ਸਟੈਚੂ ਹੈ ਜੀ, ਇਹ ਵੀ
ਹਾਂਜੀ
ਇਹ ਵੀ ਰਿਲੀਫ ਦੇ ਵਿੱਚ ਤਿਆਰ ਕੀਤਾ ਹੋਇਆ ਜੀ, ਲਾਇਨ ਦਾ ਜਿੱਦਾਂ ਨਾ ਟਾਈਗਰ ਦਾ ਫੇਸ ਹੈ ਜੀ ਇਹ।
ਹਾਂਜੀ ਭਾਜੀ, ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਫਿਰ?
ਨੌਜਵਾਨਾਂ ਲਈ ਜੀ ਇਹੀ ਸੰਦੇਸ਼ ਆ ਵੀਰ ਜੀ ਮੇਰਾ ਕਿ ਜਿਹੜੀ ਮਿਹਨਤ ਆ ਉਹ ਬਹੁਤ ਹੀ ਵਧੋ ਫੁੱਲ ਵਾਲੀ ਆ, ਹਨਾ। ਤੇ ਵੀ ਤੁਸੀਂ ਆਪਣੇ ਜੋ ਤੁਹਾਡੇ ਹੱਥ ਦਾ ਕਿਸੇ ਕੋਲੇ ਗੁਣ ਆ, ਤੁਸੀਂ ਉਹਦੀ ਮਿਹਨਤ ਕਰੋ, ਮਿਹਨਤ ਦੇ ਨਾਲ ਆਪਣੀ ਰੋਟੀ ਖਾਓ। ਤੇ ਬਾਕੀ ਜਿਹੜਾ ਹੈਗਾ ਵੀ ਨੌਜਵਾਨ ਨੂੰ ਮੇਨ ਸੰਦੇਸ਼ ਤਾਂ ਇਹੀ ਆ ਵੀ ਬਾਹਰ ਨੂੰ ਭੱਜਣ ਨਾਲੋਂ ਆਪਣੇ ਮਿਹਨਤ ਦੇ ਵਿੱਚ ਤੁਸੀਂ ਕੰਮ ਕਰੋ। ਤੇ ਜਿਹੜੇ ਲੋਕ ਨਸ਼ਿਆਂ ਵੱਲ ਜਾਂਦੇ ਆ, ਉਸ ਚੀਜ਼ ਤੋਂ ਵੀ ਪਰਹੇਜ਼ ਕਰਨਾ ਚਾਹੀਦਾ। ਆਪਣੇ ਮਾਪੇ ਦਾ ਸਤਿਕਾਰ ਕਰੋ, ਸਾਰਿਆਂ ਨੂੰ ਪਿਆਰ ਕਰੋ ਜੀ, ਕੰਮ ਕਰੋ, ਮਿਹਨਤ ਕਰੋ, ਅੱਗੇ ਵਧੋ। ਤੇ ਬਾਕੀ ਜੀ ਇਹ ਮੋਰਿੰਡਾ ਰੋਡ ਦੇ ਉੱਪਰ ਮੇਰਾ ਕੰਮਕਾਰ ਆ ਜੀ, ਮੈਂ ਇਸ ਦੇ ਉੱਤੋਂ ਕੰਮਕਾਰ ਦੇ ਉੱਤੇ ਮਿਹਨਤ ਕਰਦਾ ਆਪਣੀ। ਤੇ ਇੱਥੇ ਜੋਤ ਹੈਂਡੀਕ੍ਰਾਫਟ ਦੇ ਨਾਂ ਤੇ ਮੇਰਾ ਹੈਗਾ, ਤੇ ਇਹਦੇ ਵਿੱਚ ਮੇਰਾ ਮੋਬਾਈਲ ਨੰਬਰ ਹੈਗਾ ਜੀ nine eight seven six four one nine six zero nine। ਠੀਕ ਹੈ ਜੀ। ਹਾਂਜੀ, ਇਹ ਮੇਰਾ ਜਿਹੜਾ ਕੰਮਕਾਰ ਦੀ ਲੋਕੇਸ਼ਨ ਆ ਬਾਈ ਜੀ, ਮੋਰਿੰਡਾ ਰੋਡ ਦੇ ਉੱਪਰ, ਪਿੰਡ ਮੇਰਾ ਹੈਗਾ ਚਤਾਮਲੀ, ਉਹਦੇ ਬਿਲਕੁਲ ਸਾਹਮਣੇ ਮੋਰਿੰਡਾ ਰੋਡ ਦੇ ਉਹਦੇ ਨੀਅਰ ਬਾਈਪਾਸ ਦੇ ਜੀ। ਠੀਕ ਹੈ ਜੀ। ਤੇ ਇੱਥੇ ਤੁਸੀਂ ਮੈਨੂੰ ਕੰਮ ਦੇ ਲਈ ਕਦੇ ਵੀ, ਮੇਰਾ ਮੋਬਾਈਲ ਨੰਬਰ ਹੈਗਾ ਜਿਹੜਾ nine eight seven six four one nine six zero nine ਜੀ, ਕਦੇ ਵੀ ਸੰਪਰਕ ਕਰ ਸਕਦੇ ਹੋ। ਅਸੀਂ ਹਰ ਵੇਲੇ ਇੱਥੇ ਅਵੇਲੇਬਲ ਹੈ। ਸਾਡਾ ਦੁਕਾਨ ਦੀ ਜਿਹੜੀ ਟਾਈਮਿੰਗ ਆ, ਸਵੇਰੇ ਸਾਢੇ ਅੱਠ ਤੋਂ ਲੈ ਕੇ ਸ਼ਾਮ ਦੇ ਸਾਢੇ ਸੱਤ ਵਜੇ ਤੱਕ ਹੈਗੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।